Welcome to Jaggi Baggi di Hatti J B Silk Store. ਤੁਹਾਡੇ ਵਾਸਤੇ ਫਿਰ ਤੋਂ ਨਵੇਂ ਡਿਜ਼ਾਈਨ ਲੈ ਕੇ ਆ ਚੁੱਕੇ ਹਾਂ ਜੀ। ਪਾਰਟੀ ਵੇਅਰ ਸੂਟਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਸੂਟ ਆ ਜੀ ਔਰਗੈਂਜ਼ਾ ਸਟੱਫ ਦੇ ਉੱਤੇ। ਔਰਗੈਂਜ਼ਾ ਦੀ ਸ਼ਰਟ ਆ ਜੀ ਇਹਦੀ, ਪਿਓਰ ਸਿਲਕ ਦੀ ਬਾਟਮ ਆ, ਬਾਟਮ ਦੇ ਉੱਤੇ ਕੰਮ ਆ ਜੀ। ਦੇਖੋ, ਸਾਰਾ ਫਰੰਟ ਬਹੁਤ ਹੀ ਸੋਹਣਾ ਬਣਿਆ ਹੋਇਆ ਜੀ, ਹੈਂਡ ਪਰਲੇ ਦੀ ਕਢਾਈ ਆ ਸਾਰੀ। ਨੀਚੇ ਭਾਜੀ ਫਲਾਵਰ ਦਿਖਾਓ, ਫਲਾਵਰ ਬਹੁਤ ਹੀ ਸੋਹਣਾ ਦਾ ਬਾਰਡਰ ਤੇ ਬਣਿਆ ਹੋਇਆ ਵਾ। ਬਾਜੂ ਦਿਖਾ ਦਿਓ ਭਾਜੀ, ਇਹਦੀਆਂ ਬਾਜੂ ਬਹੁਤ ਸੋਹਣੀਆਂ ਵਾ। ਬਿਲਕੁਲ ਨਵੀਂ ਚੀਜ਼, ਨਵੇਂ ਆਰਟੀਕਲ ਆਪਾਂ ਤੁਹਾਡੇ ਵਾਸਤੇ ਲੈ ਕੇ ਆਂਦੇ ਰਵਾਂਗੇ ਜੱਗੀ ਬੱਗੀ ਦੀ ਹੱਟੀ ਜੇਬੀ ਸਿਲਕ ਸਟੋਰ। ਔਰ ਇਹ ਦੁਪੱਟਾ ਦੇਖ ਸਕਦੇ ਹੋ, ਦੁਪੱਟਾ ਬਹੁਤ ਹੀ ਪਿਆਰਾ ਦੁਪੱਟਾ ਜੀ। ਇਹ ਸਾਰਾ ਪੱਲਿਆਂ ਦੇ ਉੱਤੇ ਕੰਮ ਆ, ਦੇਖੋ ਇਹਦੇ ਕਲਰਫੁਲ ਬਣੇ ਹੋਏ ਬਾਟਮ ਨਾਲ ਦੇ। ਸੈਂਟਰ ਦੁਪੱਟਾ ਸਾਰਾ ਆਫ ਵਾਈਟ ਕਲਰ ਦੇ ਵਿੱਚ ਆ ਜੀ। ਬਹੁਤ ਹੀ ਪਿਆਰਾ ਵਰਕ, ਬਹੁਤ ਹੀ ਸੋਹਣੀ ਚੀਜ਼। ਸਾਰੇ ਟੋਟਲੀ ਹੈਂਡ ਵਰਕ ਦਾ ਕੰਮ ਆ, ਹੈਂਡ ਪਰਲ ਦੀ ਕਢਾਈ। ਆਹ ਦੇਖ ਸਕਦੇ ਹੋ ਤੁਸੀਂ, ਸਾਰਾ ਪਰਲਸ ਲੱਗੇ ਹੋਏ ਨੇ ਇਹਦੇ। ਬਹੁਤ ਹੀ ਸੋਹਣੇ ਕਲਰ ਆਏ ਆ ਜੀ ਇਹਦੇ ਡਿਜ਼ਾਈਨ ਦੇ ਵਿੱਚ ਆਪਣੇ ਕੋਲ। ਦੇਖੋ ਤੁਸੀਂ, ਫਰੋਜੀ ਦੇ ਨਾਲ ਆਇਆ ਜੀ ਲੈਮਨ ਦਾ ਕੰਬੀਨੇਸ਼ਨ। ਆਹ ਦੇਖੋ, ਬਲੈਕ ਦੇ ਨਾਲ ਗਾਜਰੀ ਦਾ ਕਲਰ ਹੀ ਬਹੁਤ ਪਿਆਰੇ ਆਇਆ ਜੀ ਇਹਦੇ। ਪੰਜ ਕਲਰ ਆ, ਪੰਜੇ ਕਲਰ ਬਹੁਤ ਟੌਪ ਦੇ ਆ। ਆਹ ਦੇਖੋ, ਕਾਫੀ ਦੇ ਨਾਲ ਕਲਰ ਪੀਚ ਦੀ ਮੈਚਿੰਗ ਦੇਖੋ ਕਿੰਨੀ ਪਿਆਰੀ ਆ। ਬਹੁਤ ਹੀ ਸੋਹਣਾ ਆਰਟੀਕਲ, ਨਵੀਂ ਡਿਜ਼ਾਈਨਿੰਗ, ਨਵੀਂ ਚੀਜ਼। ਇਹ ਤੁਹਾਨੂੰ ਮਿਲਣੇ ਸਿਰਫ ਜੇਬੀ ਸਿਲਕ ਸਟੋਰ ਤੇ ਆ। ਨਵੀਆਂ ਨਵੀਆਂ ਚੀਜ਼ਾਂ, ਨਵੇਂ ਨਵੇਂ ਆਰਟੀਕਲ, ਜਿਸ ਤਰ੍ਹਾਂ ਦੇ ਮਰਜ਼ੀ ਲਓ ਪਾਰਟੀ ਵੇਅਰ ਸੂਟਾਂ ਦੇ ਵਿੱਚ। ਬਾਕੀ ਜਲਦੀ ਤੋਂ ਜਲਦੀ ਇੱਥੇ ਵਿਜ਼ਿਟ ਕਰੋ ਜੇਬੀ ਸਿਲਕ ਸਟੋਰ, ਜੱਗੀ ਬੱਗੀ ਦੀ ਹੱਟੀ, ਕੈਂਪ ਕੱਪੜਾ ਮਾਰਕੀਟ, ਮੋਗਾ। ਔਰ ਜਿਹੜਾ ਇਹਦਾ ਪ੍ਰਾਈਸ ਆ, ਪ੍ਰਾਈਸ ਇਹਦਾ ਰਹਿਣ ਵਾਲਾ ਜੀ ਉਨਤਾਲੀ ਸੌ ਪਚਾਨਵੇਂ।